ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਬਾਬਾ ਫ਼ਰੀਦ ਜੀ ਬਾਰੇ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤੇਈ ਸਤੰਬਰ ਦਾ ਦਿਹਾੜਾ ਮੱਧਕਾਲ ਦੇ ਸੂਫੀ ਕਵੀ ਸ਼ੇਖ ਬਾਬਾ ਫ਼ਰੀਦ ਜੀ ਦਾ ਅੱਜ ਜਨਮ ਦਿਹਾੜਾ ਹੈ। ਆਪ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਾਬਾ ਫ਼ਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਸੂਬਾ ਮੁਲਤਾਨ ਦੇ ਪਿੰਡ ਖੋਤਵਾਲ ਵਿਖੇ ਪਿਤਾ ਜਮਾਲੂਦੀਨ ਸੁਲੇਮਾਨ ਦੇ ਘਰ ਮਾਤਾ ਮਰੀਅਮ ਦੀ ਕੁੱਖੋਂ ਹੋਇਆ। ਮਾਤਾ ਮਰੀਅਮ ਰੱਬੀ ਰੰਗ ਵਿੱਚ ਰੰਗੀ ਕੋਮਲ ਸੁਭਾਅ ਦੀ ਇਸਤਰੀ ਸੀ। ਵਿਦਵਾਨ ਮੈਕਾਲੇਫ ਸਿੱਖ ਰਿਲੀਜਨ ਅਨੁਸਾਰ ਬਾਬਾ ਫ਼ਰੀਦ ਜੀ ਨੇ ਪੰਜ ਵਰਿਆਂ ਦੀ ਬਾਲ ਉਮਰ ਵਿੱਚ ਹੀ ਕੁਰਾਨ ਪਾਕ ਕੰਠ ਕਰ ਲਿਆ ਸੀ। ਬਾਬਾ ਫ਼ਰੀਦ ਜੀ ਦੀ ਸ਼ਖਸੀਅਤ ਉੱਤੇ ਮਾਤਾ ਮਰੀਅਮ ਦਾ ਬਹੁਤ ਪ੍ਰਭਾਵ ਸੀ। ਕਹਿੰਦੇ ਨੇ ਕਿ ਛੋਟੀ ਉਮਰ ਤੋਂ ਇਸ ਬੰਨੇ ਲਾਉਣ ਵਾਲੀ ਵੀ ਮਾਤਾ ਮਰੀਅਮ ਸੀ। ਮਾਤਾ ਮਰੀਅਮ ਦਾ ਅਸਲ ਨਾਮ ਕਰਸੂਮ ਵੀ ਸੀ ਪਿਆਰਿਓ, ਔਰ ਇਹ ਹਜ਼ਰਤ ਅਲੀ ਦੇ ਖਾਨਦਾਨ ਦੇ ਵਿੱਚੋਂ ਸੀ। ਸਹਿਜੇ ਸਹਿਜੇ ਬਾਬੇ ਫ਼ਰੀਦ ਨੂੰ ਅੱਲਾ ਨਾਲ ਜੋੜਨ ਦਾ, ਅੱਲਾ ਦੇ ਨਾਲ ਜੋੜਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ, ਉਹ ਵੀ ਮਾਤਾ ਕਰਸੂਮ ਨੂੰ ਹੀ ਹੋਇਆ। ਬੱਚੇ ਨੂੰ ਛੋਟੀ ਉਮਰ ਵਿੱਚ ਫ਼ਰੀਦ ਨੂੰ ਕਹਿਣਾ ਕਿ ਨਮਾਜ਼ ਪੜ੍ਹੀਏ ਤਾਂ ਪਰਮਾਤਮਾ ਅੱਲਾ ਵਾਹਿਗੁਰੂ ਸਾਨੂੰ ਕਦੀ ਖਜੂਰਾਂ ਖਾਣ ਵਾਸਤੇ ਦਿੰਦਾ ਹੈ ਮਿੱਠੀਆਂ, ਕਦੀ ਗੁੜ ਖਾਣ ਵਾਸਤੇ ਦਿੰਦਾ ਹੈ। ਤਾਂ ਜਦੋਂ ਮਸੱਲਾ ਵਿਛਾ ਕੇ ਕੁਰਾਨ ਸ਼ਰੀਫ ਨੂੰ ਪੜ੍ਹਨਾ ਜਾਂ ਭਾਵ ਕਹਿ ਲਓ ਕਿ ਨਮਾਜ਼ ਅਦਾ ਕਰਨੀ, ਉਸ ਤੋਂ ਪਹਿਲਾਂ ਹੀ ਮਾਤਾ ਨੇ ਕਦੀ ਗੁੜ ਦੀ ਢੇਲੀ ਰੱਖ ਦੇਣੀ, ਕਦੀ ਖਜੂਰਾਂ ਰੱਖ ਦੇਣੀਆਂ। ਸੋ ਜਦੋਂ ਨਮਾਜ਼ ਅਦਾ ਕਰ ਲੈਣੀ ਜਾਂ ਕੁਰਾਨ ਪੜ੍ਹ ਲੈਣੀ, ਉਸ ਤੋਂ ਬਾਅਦ ਦੇ ਵਿੱਚ ਪਿਆਰਿਓ ਜਦੋਂ ਮਸੱਲਾ ਉਠਾਉਣਾ ਅਤੇ ਉਹਦੇ ਥੱਲਿਓਂ ਕਦੀ ਗੁੜ ਦੀ ਢੇਲੀ ਨਿਕਲਣੀ, ਕਦੇ ਖਜੂਰਾਂ ਨਿਕਲਣੀਆਂ। ਬੜਾ ਖੁਸ਼ ਹੋਣਾ, ਅੱਲਾ ਪਾਕ ਮੈਨੂੰ ਆਪਣਾ ਨਾਮ ਜਪਣ ਦੇ ਕਰਕੇ ਹੀ ਇਹ ਚੀਜ਼ਾਂ ਬਖਸ਼ਿਸ਼ ਕਰਦਾ ਹੈ। ਹੌਲੀ ਹੌਲੀ ਪਿਆਰਿਓ, ਇੱਕ ਸਮਾਂ ਐਸਾ ਆਇਆ, ਇੱਕ ਦਿਨ ਮਾਤਾ ਨੂੰ ਚੇਤਾ ਭੁੱਲ ਗਿਆ। ਜਿਸ ਵੇਲੇ ਨਮਾਜ਼ ਅਦਾ ਹੋਈ, ਮਾਤਾ ਦੂਰੋਂ ਦੇਖ ਰਹੀ ਹੈ ਕਿ ਹੁਣ ਮੈਂ ਨਾ ਤਾਂ ਗੁੜ ਹੀ ਰੱਖ ਸਕਦੀ ਹਾਂ, ਨਾ ਖਜੂਰਾਂ ਹੀ ਰੱਖ ਸਕਦੀ ਹਾਂ, ਅੱਲਾਹ ਪਾਕ ਤੂੰ ਹੀ ਮਦਦ ਕਰ। ਸੋ ਪਿਆਰਿਓ, ਜਿਸ ਵੇਲੇ ਕੁਰਾਨ ਨੂੰ ਪੜ੍ਹ ਕੇ ਜਦੋਂ ਸਮਾਪਤੀ ਕੀਤੀ ਬਾਬੇ ਫਰੀਦ ਨੇ, ਜਦੋਂ ਮੁਸੱਲਾ ਚੁੱਕਿਆ ਤੇ ਪਿਆਰਿਓ ਗੁੜ ਦੀ ਢੇਲੀ ਉਹਦੇ ਥੱਲਿਓਂ ਅਚਨਚੇਤ ਡਿੱਗੀ। ਮਾਤਾ ਵੀ ਵੇਖ ਕੇ ਹੈਰਾਨ ਹੋ ਗਈ। ਸੋ ਕਹਿਣ ਦਾ ਭਾਵ ਕਿ ਪੰਜ ਸਾਲ ਦੀ ਉਮਰ ਦੇ ਵਿੱਚ ਵਿੱਚ ਬਾਬਾ ਫਰੀਦ ਜੀ ਨੇ ਕੁਰਾਨ ਪਾਕ ਕੰਠ ਕਰ ਲਿਆ ਸੀ। ਬਾਬਾ ਫਰੀਦ ਜੀ ਦੀ ਸ਼ਖਸੀਅਤ ਉੱਤੇ ਮਾਤਾ ਜੀ ਦਾ ਬਹੁਤ ਪ੍ਰਭਾਵ ਸੀ। ਆਪ ਜੀ ਨੇ ਮੁਲਤਾਨ, ਕੰਧਾਰ ਤੇ ਕਾਬਲ ਤੋਂ ਵਿੱਦਿਆ ਗ੍ਰਹਿਣ ਕੀਤੀ। ਕੰਧਾਰ, ਕਾਬਲ, ਨਿਸ਼ਾਪੁਰ, ਬਗਦਾਦ, ਦਿੱਲੀ, ਬੁਖਾਰਾ ਅਤੇ ਪਾਕ ਪਟਨ ਦੀ ਯਾਤਰਾ ਕੀਤੀ। ਭਾਸ਼ਾਈ ਭਾਸ਼ਾਈ ਤੌਰ 'ਤੇ ਬਾਬਾ ਫਰੀਦ ਜੀ ਅਰਬੀ, ਫਾਰਸੀ, ਮੁਲਤਾਨੀ, ਲਹਿੰਦੀ ਅਤੇ ਉਰਦੂ ਭਾਸ਼ਾ ਦਾ ਬਹੁਤ ਗਿਆਨ ਰੱਖਦੇ ਸੀ। ਫਰੀਦ ਜੀ ਦੀ ਮਾਤਾ ਹਜ਼ਰਤ ਅਲੀ ਦੇ ਖਾਨਦਾਨ ਵਿੱਚੋਂ ਸਨ। ਇਹਨਾਂ ਦੇ ਦਾਦਾ ਜੀ ਸ਼ੇਖ ਸਾਹਿਬ ਪਹਿਲਾਂ ਪਿੰਡ ਦੇ ਕਾਜ਼ੀ ਹੁੰਦੇ ਸਨ। ਕਾਜ਼ੀ ਸ਼ੇਖ ਸਾਹਿਬ ਦੇ ਤੁਰ ਜਾਣ ਪਿੱਛੋਂ ਉਹਨਾਂ ਦਾ ਸੁਪੁੱਤਰ ਜਮਾਲੂਦੀਨ ਪਿੰਡ ਦਾ ਕਾਜ਼ੀ ਬਣਿਆ। ਬਾਬਾ ਫਰੀਦ ਜੀ ਦੇ ਨਾਨਾ ਵਜ਼ੀਰੁਦੀਨ ਖੁਜਦੀਨ ਸੀ। ਆਪ ਜੀ ਨੇ ਆਪਣੇ ਅੱਬਾ ਜਾਨ ਤੇ ਅੰਮੀ ਜਾਨ ਨਾਲ ਲਗਭਗ ਸੋਲਾਂ ਸਾਲ ਦੀ ਉਮਰ ਵਿੱਚ ਹਜ ਕਰ ਲਿਆ। ਗਿਆਨੀ ਤਰਲੋਕ ਸਿੰਘ ਦੀ ਪੁਸਤਕ ਜਨਮ ਸਾਖੀ ਸ਼ੇਖ ਫਰੀਦ ਜੀ ਅਨੁਸਾਰ ਬਾਬਾ ਜੀ ਦੀਆਂ ਤਿੰਨ ਸ਼ਾਦੀਆਂ ਹੋਈਆਂ। ਇਕਬਾਲ ਸਿੰਘ ਦੀ ਲਿਖਤ ਅਨੁਸਾਰ ਸ਼ੇਖ ਇਬਰਾਹੀਮ ਬਿਨ ਸ਼ੇਖ ਮੁਹੰਮਦ, ਜਿਨ੍ਹਾਂ ਨੂੰ ਅਜੋਕੇ ਸਮੇਂ ਫਰੀਦ ਸਾਨੀ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ, ਜੋ ਬਾਬਾ ਫਰੀਦ ਜੀ ਦੀ ਔਲਾਦ ਵਿੱਚੋਂ ਬਾਰ੍ਹਵੇਂ ਗੱਦੀ ਨਸ਼ੀਨ ਸਨ, ਇਹ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ। ਬਾਬਾ ਫਰੀਦ ਜੀ ਦੀ ਰਚਨਾ ਭਾਵੇਂ ਆਕਾਰ ਵਿੱਚ ਬਹੁਤੀ ਨਹੀਂ, ਪਰ ਕਾਵਿ ਗੁਣਾਂ ਕਰਕੇ ਵਿਸ਼ੇ ਦੀ ਸ਼੍ਰੇਸ਼ਠਤਾ ਵਿੱਚ ਉੱਤਮ ਸਦੀਵੀ ਯੋਗਦਾਨ ਕਿਹਾ ਜਾ ਸਕਦਾ ਹੈ। ਪੰਜਾਬੀ ਸਾਹਿਤ ਵਿੱਚ ਬਾਬਾ ਫਰੀਦ ਜੀ ਦੀ ਪ੍ਰਾਪਤੀ ਹੋਈ ਰਚਨਾ ਕਰਕੇ ਉਹਨਾਂ ਨੂੰ ਪੰਜਾਬੀ ਦਾ ਪਹਿਲਾ ਕਵੀ ਜਾਂ ਸ਼ਾਇਰ ਮੰਨ ਲਿਆ ਜਾਂਦਾ ਹੈ।
ਬਾਬਾ ਫ਼ਰੀਦ ਜੀ ਦੀ ਬਾਣੀ ਉਚਿਤ ਹੋਣ ਕਾਰਨ ਹੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੀ ਗੁਰਬਾਣੀ ਨੂੰ ਇਕੱਤਰ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰਕੇ ਇਸ ਬਾਣੀ ਨੂੰ ਅਹਿਮ ਸਥਾਨ ਦਿੱਤਾ, ਇਸ ਦੀ ਸੰਭਾਲ ਕੀਤੀ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਬਾ ਫ਼ਰੀਦ ਜੀ ਦੇ ਕੁੱਲ ਚਾਰ ਸ਼ਬਦ, ਦੋ ਆਸਾ ਰਾਗ ਵਿੱਚ, ਦੋ ਸੂਹੀ ਰਾਗ ਵਿੱਚ ਅਤੇ ਆਪ ਜੀ ਦੇ ਇੱਕ ਸੌ ਬਾਰਾਂ ਸ਼ਲੋਕ ਵੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੇ। ਇਸ ਤੋਂ ਇਲਾਵਾ ਬਾਬਾ ਫ਼ਰੀਦ ਜੀ ਦੀਆਂ ਕਈ ਹੋਰ ਕਿਤਾਬਾਂ ਵੀ ਹਨ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਪਾਸੋਂ ਹੀ ਕਲਾਮ ਹਾਸਲ ਕੀਤੇ, ਜਿਹੜੇ ਇਸ ਸਮੇਂ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ। ਇਹ ਹਜ਼ਰਤ ਗੱਦੀ ਨਸ਼ੀਨ ਉੱਨੀ ਸੌ ਪੰਜਾਹ ਹਿਜਰੀ ਮੁਤਾਬਕ ਪੰਦਰਾਂ ਸੌ ਤੇਤੀ ਈਸਵੀ ਵਿੱਚ ਹੋਇਆ। ਉਸ ਵਕਤ ਉਹਨਾਂ ਦੀ ਉਮਰ ਪੰਤਾਲੀ ਕੁ ਸਾਲ ਦੇ ਕਰੀਬ ਸੀ। ਆਪ ਜੀ ਦੀ ਮੋਕਲ ਹਰ ਹੁਣ ਫਰੀਦਕੋਟ ਸ਼ਹਿਰ ਅੰਦਰ ਆਮਦ ਨਾਲ ਇੱਕ ਚਰਚਾ ਜੁੜੀ ਹੋਈ ਹੈ। ਉਸ ਸਮੇਂ ਫਰੀਦਕੋਟ ਰਿਆਸਤ ਦੇ ਅਹਿਲਕਾਰ ਆਲੇ ਦੁਆਲੇ ਦੇ ਇਲਾਕੇ ਵਿੱਚ ਲੋਕਾਂ ਨੂੰ ਫੜ ਕੇ ਉਸਰ ਰਹੇ ਕਿਲ੍ਹੇ ਨੂੰ ਪੂਰਾ ਕਰਨ ਲਈ ਜਬਰੀ ਉਗਰਾਹੀ ਜਾਂ ਜਬਰੀ ਵਗਾਰ ਲੈਂਦੇ ਸਨ। ਰਾਜੇ ਦੇ ਅਹਿਲਕਾਰ ਇੱਕ ਦਿਨ ਸੂਫੀ ਸੰਤ ਬਾਬਾ ਫ਼ਰੀਦ ਜੀ ਨੂੰ ਧੂ ਕੇ ਲੈ ਆਏ। ਉਸ ਸਮੇਂ ਸ਼ਹਿਰ ਦੇ ਬਾਹਰ ਵਾਲੇ ਪਾਸੇ ਤਪ ਕਰ ਰਹੇ ਸਨ। ਸਥਾਨ ਅੱਜ ਕੱਲ੍ਹ ਗੋਦੜੀ ਬਾਬਾ ਫ਼ਰੀਦ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬਾਬਾ ਫ਼ਰੀਦ ਜੀ ਨੂੰ ਗਾਰਾ ਮਿੱਟੀ ਢੋਣ 'ਤੇ ਲਾ ਦਿੱਤਾ। ਰਾਜੇ ਨੂੰ ਕਿਸੇ ਨੇ ਦੱਸਿਆ ਕਿ ਕੰਮ 'ਤੇ ਲੱਗੇ ਲੋਕਾਂ ਵਿੱਚ ਇੱਕ ਅਜਿਹਾ ਦਰਵੇਸ਼ ਸੰਤ ਵੀ ਹੈ ਜੋ ਰੂਹਾਨੀ ਸ਼ਕਤੀਆਂ ਦਾ ਮਾਲਕ ਹੈ। ਪੀੜ੍ਹੀਆਂ ਤੋਂ ਇੱਕ ਦੰਦ ਕਥਾ ਤੁਰੀ ਆ ਰਹੀ ਹੈ। ਰਾਜੇ ਨੇ ਬਾਬੇ ਫ਼ਰੀਦ ਤੋਂ ਮਾਫੀ ਮੰਗੀ। ਸ਼ਹਿਰ ਦਾ ਨਾਮ ਬਦਲ ਕੇ ਫਰੀਦਕੋਟ ਕਿਲ੍ਹੇ ਨੂੰ ਜੋੜ ਕੇ ਫਰੀਦਕੋਟ ਨਾਮ ਰੱਖ ਦਿੱਤਾ। ਪਿਆਰਿਓ, ਜਿਸ ਵੇਲੇ ਕਹਿੰਦੇ ਨੇ ਕਿ ਬਾਬਾ ਫ਼ਰੀਦ ਜੀ ਟੋਕਰੀ ਉਠਾ ਕੇ ਚੱਲਦੇ ਸਨ ਤਾਂ ਸਿਰ ਤੋਂ ਟੋਕਰੀ ਇੱਕ ਗਿੱਠ ਉੱਚੀ ਚੱਲਦੀ ਸੀ। ਸੋ ਰਾਜੇ ਵੱਲੋਂ ਮਾਫੀ ਮੰਗਣ ਤੋਂ ਬਾਅਦ ਫ਼ਰੀਦ ਜੀ ਨੇ ਗਾਰੇ ਨਾਲ ਲਿਬੜੇ ਹੋਏ ਆਪਣੇ ਹੱਥ ਜਿਸ ਦਰਖਤ ਨਾਲ ਪੂੰਝੇ, ਉਸ ਦਰਖਤ ਨੂੰ ਰਾਜੇ ਨੇ ਕਟਵਾ ਕੇ ਸੰਭਾਲ ਲਿਆ। ਉਹ ਅੱਜ ਵੀ ਟਿੱਲਾ ਬਾਬਾ ਫ਼ਰੀਦ ਵਿਖੇ ਸੁਸ਼ੋਭਿਤ ਹੈ। ਸੋ ਪਿਆਰਿਓ, ਇੱਕ ਵੇਲੇ ਮੁਲਤਾਨ ਦੇ ਵਿੱਚ ਰਹਿੰਦਿਆਂ ਹੋਇਆਂ ਜਿਹਲਮ ਦਰਿਆ ਦੇ ਕੰਢੇ 'ਤੇ ਆਪ ਨੇ ਝੋਪੜੀ ਬਣਾ ਕੇ ਰਹਿ ਰਹੇ ਸਨ। ਜਿਹਲਮ ਦੇ ਵਿੱਚ ਇਤਨਾ ਕੁ ਹੜ੍ਹ ਆਇਆ ਕਿ ਮੁਲਤਾਨ ਸ਼ਹਿਰ ਜਿਹੜਾ ਹੈ ਉਹ ਡੁੱਬਣ ਕਿਨਾਰੇ ਹੋ ਗਿਆ। ਉਸ ਵੇਲੇ ਪਿਆਰਿਓ ਸਾਰਾ ਸ਼ਹਿਰ ਇਕੱਤਰ ਹੋ ਕੇ ਬਾਬਾ ਫ਼ਰੀਦ ਜੀ ਕੋਲ ਆਇਆ ਔਰ ਆ ਕੇ ਬੇਨਤੀ ਕੀਤੀ, ਅਗਰ ਆਪ ਅਰਦਾਸ ਬੇਨਤੀ ਕਰੋ ਤੇ ਇਹ ਜਿਹੜਾ ਦਰਿਆ ਹੈ ਇਹ ਪਿੱਛੇ ਹਟ ਸਕਦਾ ਹੈ। ਆਪ ਦੇ ਇਹ ਕਰਨ ਦੇ ਨਾਲ ਆਪ ਪੁੱਜੀ ਹੋਈ ਸ਼ਖਸੀਅਤ ਹੋ, ਸੋ ਆਪ ਜੀ ਦਾ ਕਰਨਾ ਵੀ ਬਣਦਾ ਹੈ, ਕਿਉਂਕਿ ਇੱਕ ਤਾਂ ਮੁਲਤਾਨ ਸ਼ਹਿਰ ਡੁੱਬ ਜਾਵੇਗਾ, ਦੂਜਾ ਆਪ ਜੀ ਦੀ ਝੁੱਗੀ ਝੋਪੜੀ ਵੀ ਨਹੀਂ ਰਹੇਗੀ। ਸੋ ਬੇਨਤੀ ਨੂੰ ਪ੍ਰਵਾਨ ਕਰਕੇ ਦਰਿਆ ਦੇ ਕੋਲ ਜਾ ਕੇ ਆਪ ਜੀ ਨੇ ਇੱਕ ਬੇਨਤੀ ਕੀਤੀ, ਦਰਿਆ ਦੇ ਕੋਲ ਖਲੋ ਕੇ, ਕੰਧੀ ਵਹਿਣ ਨ ਢਾਏ ਤੋ ਵੀ ਲੇਖਾ ਦੇਵਣਾ, ਵਧ ਥੀਵੇ ਦਰਿਆਓ ਟੁੱਟ ਨਾ ਥੀਵੇ ਵਾਹੜਾ। ਪਿਆਰਿਓ, ਜਿਸ ਵੇਲੇ ਆਪ ਜੀ ਨੇ ਦਰਿਆਏ ਜਿਹਲਮ ਦੇ ਕੋਲ ਖਲੋ ਕੇ ਬੇਨਤੀ ਕੀਤੀ ਕਿ ਤੂੰ ਇਹ ਜਿਹੜਾ ਕੰਮ ਕਰ ਰਿਹਾ ਇਸ ਦਾ ਤੈਨੂੰ ਲੇਖਾ ਦੇਣਾ ਪਵੇਗਾ। ਪਰ ਪਿਆਰਿਓ, ਉਸੇ ਵੇਲੇ ਜਦੋਂ ਦਰਿਆ ਨੇ ਇਤਨਾ ਕੁ ਉਛਾਲਾ ਮਾਰਿਆ, ਇਤਨਾ ਕੁ ਉਛਾਲਾ ਮਾਰਿਆ ਕਿ ਉਹ ਅੱਗੇ ਨਾਲੋਂ ਵੀ ਵੱਧ ਚੜ੍ਹਨ ਲੱਗ ਪਿਆ ਅਤੇ ਢਾਹ ਲਾਉਣ ਲੱਗ ਪਿਆ। ਸੋ ਉਸੇ ਵੇਲੇ ਜਦੋਂ ਕੰਧੀ ਵਹਿਣ ਨ ਢਾਹੇ ਤੋ ਵੀ ਲੇਖਾ ਦੇਵਨਾ, ਵੱਧ ਥੀਵੇ ਦਰਿਆਓ ਟੁੱਟ ਨਾ ਥੀਵੇ ਵਾਹੜਾ। ਪਿਆਰਿਓ, ਜਦੋਂ ਕੰਧੀ ਵਹਿਣ ਨਾ ਢਾਹੇ ਪੜ੍ਹਿਆ ਤਾਂ ਦਰਿਆ ਨੇ ਜ਼ਿਆਦਾ ਢਾਹ ਲਾਉਣੀ ਸ਼ੁਰੂ ਕੀਤੀ ਔਰ ਇਸ ਦੇ ਨਾਲ ਹੀ ਬਾਬਾ ਫ਼ਰੀਦ ਜੀ ਨੇ ਅਗਲੀ ਪੰਕਤੀ ਪੜ੍ਹੀ, ਕੰਧੀ ਵਹਿਣ ਨ ਢਾਏ ਤੋ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜ਼ਾਏ ਵਹਿਣ ਤਦਾਉ ਗਉ ਕਰੇ। ਪਿਆਰਿਓ, ਉਸੇ ਵੇਲੇ ਦਰਿਆ ਸ਼ਾਂਤ ਹੋ ਗਿਆ, ਥੱਲੇ ਚਲੇ ਗਿਆ। ਸੋ ਆਪ ਜੀ ਦੇ ਬਹੁਤ ਵਧੀਆ ਪੰਜਾਬੀ ਬੋਲੀ ਨੂੰ ਮਾਣ ਬਖਸ਼ਿਸ਼ ਕੀਤਾ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕਿਹੜੇ ਕੰਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰ੍ਹਾਂ ਸੌ ਉਨਾਸੀ ਅੰਗ 'ਤੇ ਸ਼ੋਭਿਤ ਹੈ। ਗੋਦਰੀ ਸਾਹਿਬ ਟਿੱਲਾ ਬਾਬਾ ਫਰੀਦ, ਫਰੀਦਕੋਟ ਸਾਹਿਬ ਵਿੱਚ ਕਿਲ੍ਹਾ ਮੁਬਾਰਕ ਨੇੜੇ ਸੂਫੀ ਸੰਤ ਫਰੀਦ ਨਾਲ ਸੰਬੰਧਿਤ ਸਥਾਨ ਨੇ ਅਤੇ ਇੱਥੇ ਆਪ ਜੀ ਦੇ ਭਾਰੀ ਜੋੜ ਮੇਲੇ ਲੱਗਦੇ ਨੇ। ਸੰਗਤਾਂ ਬਹੁਤ ਪਿਆਰ ਕਰਦੀਆਂ, ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੀਆਂ। ਸੋ ਅਖੀਰ ਬਾਬਾ ਫਰੀਦ ਜੀ ਪਾਕ ਪਟਨ ਵਿਖੇ ਬਾਰ੍ਹਾਂ ਸੌ ਛਿਆਹਠ ਈਸਵੀ ਨੂੰ ਜੋਤੀ ਜੋਤ ਸਮਾ ਗਏ। ਇਹ ਸੀ ਬਾਬਾ ਫਰੀਦ ਜੀ ਦੀ ਬਾਬਤ ਤੁਛ ਜਾਣਕਾਰੀ ਜਿਤਨੀ ਕੁ ਦਾਸ ਨੂੰ ਸਮਝ ਹੈ, ਸਾਂਝੀ ਕੀਤੀ ਹੈ। ਆਸ ਹੈ ਆਪ ਸੰਗਤਾਂ ਉਸੇ ਤਰ੍ਹਾਂ ਹੀ ਪਿਆਰ ਬਖਸ਼ਿਸ਼ ਕਰੋਗੇ ਜਿਵੇਂ ਪਹਿਲਾਂ ਕਰਦੇ ਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ ਔਰ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਦੇ ਰਹੋ। ਇਹ ਸੀ ਬਾਬਾ ਫ਼ਰੀਦ ਜੀ ਬਾਰੇ ਆਪ ਜੀ ਦੇ ਨਾਲ ਸਾਂਝ ਪਾਈ। ਆਓ ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।